ਹਾਂਜੀ, welcome ਸਭ ਦਾ ਆਪਣੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਵਲੌਗ ਕਰ ਲਿਆ ਸਟਾਰਟ। ਬੱਚੇ ਆਪਾਂ ਉਡਾ ਤੇ ਸਾਰੇ। ਆਹ ਬੱਚਾ ਉਹਨਾਂ ਦਾ ਆ ਕੇ ਬਹਿ ਗਿਆ ਆਪਣੇ, ਇਹਨੂੰ ਵੀ ਉਡਾ ਦਈਏ ਕਰਾਂ। ਬਾਕੀ ਵੱਡੇ ਬੱਚੇ ਸਾਰੇ ਉਡਾ ਤੇ, ਛੋਟੇ ਲੈ ਕੇ ਆਇਆ ਮੈਂ ਕੋਠੇ ਤੇ ਅੱਜ ਦੁਬਾਰੇ। ਪਤਾ ਲੱਗਿਆ ਤੁਹਾਨੂੰ ਛਤਰੀ ਛੁਤਰੀ ਦਾ? ਉਡਾਰੀ ਦਾ ਭਰਨ ਲੱਗ ਗਏ, ਛਤਰੀ ਦਾ ਨਹੀਂ ਪਤਾ ਪਰ ਇਹਨਾਂ ਨੂੰ ਹਲੇ। ਲਗੜ ਤਾਂ ਕਰਦੀਆਂ ਨੇ ਯਾਰ, ਬੱਚੇ ਬਹੁਤ ਸੀ ਹਲੇ ਗਜਾਉਣ ਵਾਲੇ। ਬਹਿ ਜਾ ਛਤਰੀ ਤੇ, ਤੈਨੂੰ ਪਤਾ ਤਾਂ ਲੱਗ ਗਿਆ ਹੁਣ। ਆ ਕਿਹੜਾ ਆ ਗਿਆ ਬਿੱਠ ਕਾਂ ਦਾ, ਕਾਲੀ ਪੂੰਛ, ਇਹਨਾਂ ਨੂੰ ਤਾਂ ਉਡਾਉਣਾ ਆਪਾਂ। ਕਾਲਾ ਕੰਡ, ਤੈਨੂੰ ਪਤਾ ਛਤਰੀ ਦਾ? ਪਤਾ ਪਤਾ, ਚੱਲ ਤੂੰ ਵੀ ਛਤਰੀ ਡਾਲੀ। ਛਤਰੀ ਤੇ, ਛਤਰੀ ਤੇ, ਛਤਰੀ ਤੇ। ਆਹ ਛੋਟੇ ਬੱਚੇ ਆ, ਇਹ ਤਿੰਨੇ ਦੇ ਤਿੰਨੇ ਨਵੇਂ ਲੈ ਕੇ ਆਏ ਅੱਜ ਆਪਾਂ ਪਹਿਲੇ ਦਿਨ। ਇਹਨਾਂ ਨੂੰ ਬਿਠਾਉਣੇ ਆ ਤਾਂ ਇਹ ਜਮਾ ਪਹਿਲੇ ਦਿਨ ਆਏ ਅੱਜ। ਕਾਲੀ ਬਿੱਠ ਤੇ ਕਾਲੀ ਪੂੰਛ ਦੋਨੇ ਹੀ ਉਡਾ ਤੇ ਆਪਾਂ। ਇੱਕ ਮਿੰਟ ਧੁੱਪ ਲਵਾਉਣ ਦਿੱਤੀ ਬਾ, ਹੱਥ ਜਿਹਾ ਮਾਰਤਾ, ਦੋਨੇ ਹੀ ਉੱਡ ਗਏ ਇਕੱਠੇ ਹੀ। ਹੁਣ ਇਹ ਉੱਡਣਗੇ। ਬਾਕੀ ਬੱਚੇ ਤੁਹਾਨੂੰ ਦਿਖਾ ਦਈਏ ਕਿੱਧਰ ਆ। ਉਹ ਹੋ ਜਾਂਦੇ ਆ ਕੁਛ ਕੁ ਬੱਚੇ। ਇੱਕ ਇੱਕ ਝੁੰਡ ਆ ਫਿਰਦਾ ਯਾਨੀ ਕਿ ਇਕੱਠਿਆਂ ਦਾ, ਇੱਕ ਉਰੇ ਹੋਰ ਹੋਣਾ ਵਾ, ਤੇ ਦੋ ਆ ਆ ਗਏ, ਕਾਲੀ ਪੂੰਛ, ਕਾਲੀ ਬਿੱਠ, ਇਹ ਦੋਨੋਂ ਉਡਾ ਤੇ ਆਪਾਂ। ਪਹਿਲਾ ਨੰਬਰ ਕੀਤਾ ਕੋਠੇ ਤੇ ਆ ਕੇ, ਆਤਿਸ਼ਬਾਜ਼ੀ ਫਿੱਟ ਕਰਤੀ, ਨਾਲ ਰੱਖਤੀ ਸੀਖਾਂ ਦੀ ਡੱਬੀ। ਬੱਚੇ ਨਵੇਂ ਛਤਰੀ ਤੇ ਬਿਠਾ ਤੇ ਜਿਹੜੇ ਅੱਜ ਪਹਿਲੇ ਦਿਨ ਤਿੰਨ ਨਵੇਂ ਲੈ ਕੇ ਆਏ, ਦੋ ਤਿੰਨ ਪੁਰਾਣੇ ਆ, ਤੇ ਬਾਕੀ ਸਾਰੇ ਬੱਚੇ ਉਡਾ ਤੇ ਆ। ਤੇ ਪਹਿਲਾਂ ਵਾਲੇ ਵੱਡੇ ਬੱਚੇ ਆ ਆ ਗਏ। ਤੇ ਹੁਣ ਇੱਕ ਪਟਾਸ ਪਾ ਕੇ ਰੱਖ ਦਈਏ। ਇਹ ਜਿਹੜੇ ਮੇਨ ਜ਼ਰੂਰੀ ਕੰਮ ਨੇ ਕੋਠੇ ਤੇ ਆਉਣ ਤੋਂ ਬਾਅਦ। ਪਟਾਸ ਵਾਲੀ ਪਾਈਪ ਕਿੱਥੇ ਰੱਖੀ ਹੋਈ ਆ? ਉਹ ਪਈ ਆ ਉਦਣ ਦੀ। ਪਟਾਸ ਦੇਖੋ ਕਿੱਥੇ ਪਈ ਆ ਉਦਣ ਦੀ। ਆਹ ਪਈ ਆ ਪਟਾਸ, ਨਿਕਲ ਕੇ ਬਾ ਡੁੱਲ ਗਈ ਇੱਥੇ, ਮੂਧੀ ਹੋਈ ਹੈ ਨਾ, ਤਾਂ ਕਰਕੇ। ਹੁਣ ਇਹ ਚ ਨਵੀਂ ਭਰ ਕੇ ਧਰਦੇ ਆ, ਕਿਉਂਕਿ ਉਹਨੇ ਲਗੜ ਨੇ ਤਾਂ ਆਪਣੇ ਨਾਲ ਪੰਗਾ ਲੈਣ ਆਉਣਾ ਹੀ ਆਉਣਾ। ਇਹ ਚ ਦੇਖੀਏ ਮਾੜਾ ਜਿਹਾ, ਹੈ ਤਾਂ ਨਹੀਂ ਹੈਗੀ। ਹੈਗੀ ਸੀ ਓਏ। ਲਓ ਵੀ, ਇਹ ਚ ਨਵੀਂ ਭਰ ਕੇ ਧਰਦੇ ਆ ਹੁਣ। ਇੱਕ ਬੱਚੇ ਦੇ ਰੰਗ ਲਾਉਣ ਲੱਗੇ ਆ ਤੇ ਉਹ ਉਡਾਰੀਆਂ ਉਡਾਰੀਆਂ ਭਰਨ ਲੱਗ ਗਿਆ ਵਧੀਆ। ਉਹ ਉੱਡ ਵੀ ਸਕਦਾ ਇੱਥੋਂ, ਡਰ ਡੁਰ ਵੀ ਗਿਆ ਉਹਨੇ, ਕਿਸੇ ਚੀਜ਼ ਤੋਂ ਡਰ ਗਿਆ, ਉਹਨੇ ਉੱਡ ਜਾਣਾ ਵਾ। ਆਹ ਚਿੱਟੇ ਬੱਚੇ ਦੇ, ਇਹਦੇ ਰੰਗ ਲਾਉਣ ਲੱਗਿਆ ਆਹ ਵਾਲੇ ਦੇ। ਇਹਦਾ ਭਾਈ ਆ ਲਾਲ ਚੀਨੇ ਦਾ। ਤੇ ਇਹਦੇ ਜੇ ਰੰਗ ਨਾ ਲਾਇਆ, ਬਾਈ ਚਾਂਸ ਉੱਡ ਗਿਆ, ਇਹਦਾ ਜਮਾ ਪਤਾ ਨਹੀਂ ਲੱਗਣਾ, ਕਿਉਂਕਿ ਜਮਾ ਚਿੱਟਾ ਸਫੇਦ ਆ ਇਹ। ਬੱਚੇ ਵੀ ਆ ਗਏ, ਇਹਦੇ ਲਾਉਣੇ ਆ ਰੰਗ ਕੇਰਾਂ ਵੀ। ਲਓ ਵੀ, ਬੱਚੇ ਕਹਿੰਦੇ ਧੁੱਪ ਸੇਕੀ ਜਾਂਦੇ ਆ, ਤੇ ਆਹ ਬੱਚਾ ਕਹਿੰਦਾ ਹੋਊ ਤਾਂ ਧੁੱਪੇ ਬਿਠਾ ਦਾ ਚੰਦਰਾ, ਥੱਲੇ ਲੈ ਜਾ ਹੁਣ, ਬਹੁਤ ਧੁੱਪ ਲਵਾ ਦੀ ਤੈਂ। ਬੱਚੇ ਵੀ ਉੱਡੀ ਜਾਂਦੇ ਆ, ਮਾਹੌਲ ਪੂਰਾ ਬੇਬੀ ਬਣਿਆ ਪਿਆ, ਸੋਹਣਾ ਲੱਗ ਰਿਹਾ। ਬੱਚੇ ਫਿਰਦੇ ਰੰਗ ਬਰੰਗੇ, ਰੰਗ ਪੂਰੇ ਚਿਣ ਕੇ ਲਾਏ ਹੋਏ ਆਪਣੇ। ਇੱਕ ਝੁੰਡ ਫਿਰਦਾ ਥੱਲੇ, ਤੇ ਤਿਆਰੀ ਫੁੱਲ ਆ ਆਪਣੀ ਪਰੇ, ਤੁਹਾਨੂੰ ਪਤਾ ਹੀ ਆ, ਦੋ ਹਥਿਆਰ ਆਪਣੇ ਪੱਕੇ ਤਿਆਰ ਰਹਿੰਦੇ ਆ। ਪਟਾਸ ਭਰੀ ਹੋਈ ਆ, ਨਾਲ ਆਤਿਸ਼ਬਾਜ਼ੀ, ਸੀਖਾਂ ਡੱਬੀ, ਜਦੀ ਆਪਾਂ ਅੱਗ ਲਾ ਕੇ ਛੱਡ ਦੇਣੀ ਆ ਤਾਂ ਉਹਨੂੰ। ਤੇ ਤਿਆਰੀ ਫੁੱਲ ਆ, ਕਿਉਂਕਿ ਉਦਣ ਨਹੁੰ ਮਾਰ ਗਈ ਬੱਚੇ ਦੇ ਜਿਹੜੇ ਦੇ, ਉਹ ਵੀ ਫਿਰਦਾ ਹੀ ਆ ਬੱਚਾ ਆਪਣਾ। ਉਹ ਵਿਚਾਰਾ ਥੋੜਾ ਜਿਹਾ ਡਰ ਡਰਿਆ ਹੋਣਾ ਅੱਜ ਵੀ, ਵੀ ਕਿਤੇ ਮੇਰੇ ਵੱਲ ਨੂੰ ਹੀ ਨਾ ਆ ਜਾਈ ਜੇ ਆ ਗਈ ਲਗੜ। ਆ ਆ ਗਏ ਉਹ ਬੱਚੇ, ਇਹਨਾਂ ਚ ਉਹ ਫਿਰਦਾ ਜਿਹਨੂੰ ਲਗੜ ਤੇ ਜਿਹਨੂੰ ਲਗੜ ਨੇ ਨਹੁੰ ਮਾਰਿਆ ਸੀ, ਉਹ ਆ ਵਾ ਹਰੀ ਬਗਲ ਹਰੀ ਟੋਰੀ ਵਾਲਾ, ਇਹਨੂੰ ਵੱਜਿਆ ਸੀ ਨਹੁੰ। ਕਾਲੀ ਪੂੰਛ ਵਾਲਾ ਬੱਚਾ ਵੀ ਸਿੱਧਾ ਘਰੇ ਆ ਗਿਆ ਤੇ ਕਾਲੀ ਬੈਠ ਵਾਲਾ ਬੱਚਾ ਵੀ ਸਿੱਧਾ ਘਰੇ ਆ ਗਿਆ, ਤੇ ਇੱਕ ਬਹਿ ਗਿਆ ਹਰੀ ਪੇਟੀ, ਹਰੀ ਪੇਟੀ ਗੁਲਾਬੀ ਝਾਲਰ ਵਾਲਾ ਬਹਿ ਗਿਆ। ਬਾਕੀ ਬੱਚੇ ਸਾਰੇ ਫਿਰ ਰਹੇ ਆ ਹਾਲੇ। ਓਕੇ ਦੀ ਰਿਪੋਰਟ ਆ ਜਮਾ, ਲਗੜ ਤੇ ਫੁੱਲ ਨਿਗਾ। ਇੱਕ ਉਹ ਬੋਤਲ 'ਚ ਮੈਂ ਆਤਿਸ਼ਬਾਜ਼ੀ ਫਿੱਟ ਕਰਤੀ, ਇੱਕ ਮੈਂ ਕਰਤੀ ਇਹ 'ਚ, ਇੱਕ ਪਟਾਸ। ਤਿੰਨੇ ਆਪਾਂ ਜੰਤਰ ਰੱਖੇ ਹੋਇਆ। ਬਾਰਾਂ ਤੋਂ ਟਾਈਮ ਟੱਪ ਗਿਆ, ਕਿਉਂਕਿ ਹੁਣ ਲਗੜ ਦਾ ਟਾਈਮ ਆ, ਤਾਂ ਕਰਕੇ ਪਹਿਲਾਂ ਹੀ ਫੁੱਲ ਤਿਆਰੀ ਦੇ ਵਿੱਚ ਆਪਾਂ। ਲਓ ਵੀ ਇੱਕ ਬੱਚਾ ਹੋਰ ਬਹਿ ਗਿਆ ਕਹਿੰਦੇ ਇਹ। ਉਹ ਖੜ ਜੋ, ਖੜ ਜੋ, ਜ਼ੂਮ ਨਹੀਂ ਹੋਇਆ, ਕੀ ਚੱਕਰ ਪੈ ਗਿਆ? ਖੜ ਜੋ, ਇਹ ਕੀ ਚੱਕਰ ਹੈ? ਉਹ ਲਾਲ ਜਿਹੇ ਸਿਰ ਦਾ ਬਹਿ ਗਿਆ ਮੇਰੇ ਹਿਸਾਬ ਨਾਲ, ਇਹ ਝਾਲਰ ਟੂਸੇ ਵਾਲਾ। ਜ਼ੂਮ ਨਹੀਂ ਥੋੜਾ ਵੱਜ ਰਿਹਾ, ਆਪਾਂ ਇਹਨਾਂ 'ਚ ਹੀ ਦੇਖ ਲੈਂਦੇ ਕਿਹੜਾ। ਹਾਂ, ਝਾਲਰ ਟੂਸੇ ਵਾਲਾ ਬਹਿ ਗਿਆ, ਬਾਕੀ ਸਾਰੇ ਫਿਰ ਰਹੇ ਆ। ਜਿਹੜਾ ਜਮਾ ਨਵਾਂ ਵਾ ਉਹ ਵੀ ਫਿਰੀ ਜਾਂਦਾ ਹਾਲ ਤਾਂ। ਮੈਨੂੰ ਆਏ ਸੀ ਵੀ ਉਹ ਬੈਠ ਉਹ ਬਹਿ ਜਾਣਾ ਚਾਹੀਦਾ ਪਹਿਲਾਂ, ਪਰ ਜਿਹੜਾ ਪੱਕਾ ਗਿੱਝਿਆ ਹੋਇਆ ਅੱਜ ਉਹ ਪਹਿਲਾਂ ਬਹਿ ਗਿਆ। ਇਹ ਵੱਜ ਗਿਆ ਜ਼ੂਮ। ਹਾਂਜੀ, ਆਹ ਬੈਠਾ ਲਾਲ ਜਿਹੇ ਸਿਰ ਵਾਲਾ ਹੁਣ, ਜਿਹੜਾ ਮੂੰਹ ਪੱਟੀ ਬੈਠਾ ਮਾੜਾ ਆ, ਇਹ ਬਹਿ ਗਿਆ ਬੱਚਾ ਕੱਲਾ। ਤੇ ਹਰੀ ਪੇਟੀ ਝਾਲਰਾਂ ਵਾਲਾ ਪਹਿਲਾਂ ਹੀ ਬਹਿ ਗਿਆ ਸੀ, ਪੂੰਛ ਤੇ ਬੈਠ ਵਾਲਾ ਉਹ ਵੀ ਪਹਿਲਾਂ ਹੀ ਬਹਿ ਗਏ, ਬਾਕੀ ਸਾਰੇ ਫਿਰ ਰਹੇ ਆ। ਆਪਾਂ ਵੀ ਫੁੱਲ ਨਿਗਰਾਨੀ 'ਚ ਬੈਠੇ ਆ ਕੋਠੇ ਤੇ, ਫੋਨ ਲਾ ਲਿਆ ਚਾਰਜ ਕੋਲੇ ਹੀ ਵੀ ਲਗੜ ਆਈ ਤੇ, ਕਿਉਂਕਿ ਲਗੜ ਤੋਂ ਯਾਰ ਮੇਨ ਲਗੜ ਦਾ ਹੀ ਬਚਾਅ ਚਾਹੀਦਾ, ਹੋਰ ਤਾਂ ਕੀ ਕਾਹਦਾ ਬਚਾਅ ਚਾਹੀਦਾ। ਊਂ ਤਾਂ ਨਹੀਂ ਛੱਡ ਕੇ ਜਿੱਥੇ ਮਰਜ਼ੀ ਫਿਰੀ ਚੱਲ ਜੇ ਲਗੜ ਨਾ ਹੋਵੇ। ਹੁਣ ਲਗੜ ਹੁੰਦੀ ਆ ਤਾਂ ਕਰਕੇ ਕੋਠੇ ਤੇ ਹੀ ਰਹਿਣਾ ਪੈਂਦਾ ਜ਼ਿਆਦਾਤਰ। ਜੇ ਕੋਈ ਹੋਰ ਕੰਮ ਵੀ ਨਿਕਲਦਾ ਜਾਂ ਕਿਸੇ ਨੂੰ ਕਹਿ ਦਈਦਾ ਵੀ ਤੂੰ ਕਰਿਆ ਮਾੜਾ ਜਿਹਾ ਜਾ ਕੇ, ਜਾਂ ਵਿੱਚ ਦੀ ਆ ਕੇ ਭੱਜ ਕੇ ਫਟਾਫਟ ਕਰਕੇ ਵਾਪਸ ਆ ਜਾਈਦਾ। ਹੁਣ ਬੱਚਿਆਂ ਦੀ ਨਿਗਰਾਨੀ 'ਚ ਬੈਠੇ ਆ, ਜਿਵੇਂ ਜਿਵੇਂ ਅੱਗੇ ਅੱਗੇ ਜੋ ਜੋ ਹੋਊ ਤੁਹਾਨੂੰ ਦਿਖਾਈ ਜਾਵਾਂਗੇ। ਚਾਹ ਚੱਕ ਲਈ ਕਹਿੰਦੇ ਫੇਰ, ਚਾਹ ਬਿਨਾਂ ਸਰੀਰ ਹੀ ਨਹੀਂ ਤੁਰਦਾ ਛੇਤੀ। ਤੇ ਹੋਰ ਤਾਂ ਨਸ਼ਾ ਕੋਈ ਲਾਇਆ ਨਹੀਂ ਆਪਾਂ ਸਰੀਰ ਨੂੰ, ਚਾਹ ਦਾ ਹੀ ਲਾਇਆ ਹੋਇਆ। ਤੇ ਚਾਹ ਕਬੂਤਰਾਂ ਦੇ ਸ਼ੌਂਕ ਜਿਹੜੇ ਹੋਰ ਆਪਣੇ ਹੈਗੇ ਆ। ਬੱਚੇ ਆਪਣੇ ਫਿਰੀ ਜਾਂਦੇ ਆ ਬਾਈ, ਬੱਚਿਆਂ ਦਾ ਤੁਹਾਨੂੰ ਸ਼ੌਂਕ ਕਰਾ ਦਈਏ। ਆ ਫਿਰਦੇ ਆ ਸਾਰੇ ਬੱਚੇ ਆਪਣੇ, ਗਿਆਰਾਂ ਕ ਬੱਚੇ ਫਿਰਦੇ ਆ ਹਾਲੇ। ਆ ਆ ਗਏ ਸਾਰੇ। ਇਹਨਾਂ ਦੀਆਂ ਨਾ ਬਚੇ ਹੁੰਦਿਆਂ ਦੀਆਂ ਹੀ ਆਪਾਂ ਕਸਾਂ ਫੁੱਲ ਬਣਾ ਦੇਣੀਆਂ ਵੀ ਵੱਡੇ ਹੋਇਆਂ ਤਾਂ ਰਿਜ਼ਲਟ ਵਧੀਆ ਮਿਲੇ। ਜਿੰਨਾ ਆਪਾਂ ਬਚੇ ਹੁੰਦੇ ਘੱਟ ਉਡਾਉਂਦੇ ਉਹਦਾ ਵੀ ਨੁਕਸਾਨ ਆ ਥੋੜਾ ਜਿਹਾ। ਆਪਾਂ ਵੀ ਇਸੇ ਸੀਜ਼ਨ, ਪਹਿਲੇ ਸੀਜ਼ਨ ਬੱਚੇ ਉਡਾਉਣ ਲੱਗੇ ਨੇ। ਨਹੀਂ ਬੱਚੇ ਆਪਾਂ ਜਿੰਨੇ ਮਗਰਲੇ ਸੀਜ਼ਨ ਲੰਘ ਕੇ ਗਏ, ਆਪਾਂ ਬੱਚੇ ਸੱਤ ਅੱਠ ਉਡਾਈਆਂ ਉਡਾਉਂਦੇ ਸੀ। ਚਲੋ ਜੀ ਗਿੱਜ ਕੇ ਛਤਰੀਆਂ ਦਾ ਲੱਗ ਗਿਆ ਪਤਾ, ਇਹਨਾਂ ਨੂੰ ਕਰ ਦੋ ਬੰਦ, ਖੁਰਾਕ ਕਰ ਦੋ ਸ਼ੁਰੂ। ਉਹ ਐਤਕੀਂ ਆਪਾਂ ਕੱਟ ਕੇ ਨਾ ਬੱਚਿਆਂ ਨੂੰ ਛੋਟੇ ਹੁੰਦੇ ਹੀ ਬਾਹਲਾ ਉਡਾ ਰਹੇ ਆ, ਤਾਂ ਕਰਕੇ ਇੰਨਾ ਆਪਾਂ ਲੰਬਾ ਉਡਾ ਰਹੇ ਆ ਇਹਨਾਂ ਨੂੰ। ਆਹ ਆਉਂਦੇ ਆ ਸਾਰੇ ਬੱਚੇ ਆਪਣੇ, ਹੁਣ ਤਸੱਲੀ ਬਖਸ਼ ਇਹਨਾਂ ਨੂੰ ਉਡਾ ਰਹੇ ਆ। ਤੇ ਹਨਾ ਮੈਂ ਕਾਲੀ ਬੈਠ ਵਾਲੇ ਨੂੰ ਤੇ ਕਾਲੀ ਪੂੰਛ ਵਾਲੇ ਨੂੰ ਪਾਣੀ ਪਿਆਤਾ ਵੀ ਚੱਲ ਤੁਹਾਨੂੰ ਥੱਲੇ ਲੈ ਜਾਊ। ਹੁਣ ਮੈਂ ਇੱਕਦਮ ਮੇਰਾ ਮਨ ਕਰਿਆ ਚੱਲ ਦੋ ਮਿੰਟ ਛਤਰੀ ਤੇ ਬਿਠਾ ਕੇ ਤੁਹਾਨੂੰ ਫੇਰ ਲੈ ਜਾਣਾ। ਪਾਣੀ ਪਾਣੀ ਧਾਣੀ ਪੀ ਕੇ ਦੁਬਾਰੇ ਉੱਡੇ ਹੋਏ ਆ। ਆਹ ਦੇ ਆ ਦੋਨੇ ਫਿਰਦੇ ਆ, ਦੁਬਾਰੇ ਉੱਡ ਕੇ ਪਾਣੀ ਧਾਣੀ ਪੀ ਕੇ ਧੋਖਾ ਕਰ ਗਏ ਮੇਰੇ ਨਾਲ। ਨਹੀਂ ਹੁਣ ਨੂੰ ਮੈਂ ਖੁੱਡੇ ਤਾੜ ਕੇ ਆਉਣੇ ਸੀ। ਬਾਕੀ ਮੈਂ ਸਾਰੇ ਤਾੜਿਆ ਆ। ਛਤਰੀ ਵਾਲਾ ਮੈਂ ਕੋਲੇ ਲਿਆਇਆ, ਕਈ ਵਾਰ ਐਮਰਜੈਂਸੀ ਲੋੜ ਪੈ ਜਾਂਦੀ ਹੁੰਦੀ ਆ। ਇਹਨੂੰ ਮੈਂ ਇੱਥੇ ਕਣਕ ਤੇ ਸਰੋਂ ਧਰਤੀ ਵੀ ਜੇ ਖਾਣੀ ਆ ਤਾਂ ਉਰੇ ਹੀ ਖਾ ਲਾ। ਇਹਨੂੰ ਮੈਂ ਦਾਣੇ ਖਾਂਦੇ ਨੂੰ ਚੱਕ ਲਿਆ ਥੱਲੋਂ ਦਾ। ਬਾਕੀ ਬੱਚੇ ਫਿਰੀ ਜਾਂਦੇ ਆ ਇਹਨਾਂ ਜਿਹੜੇ ਲਾਲ ਬਗਲ ਲਾਲ ਟੋਰੀ, ਹਰੀ ਬਗਲ ਹਰੀ ਟੋਰੀ ਤੇ ਆ ਨਵਾਂ ਬੱਚਾ। ਇਹਨਾਂ ਕਰਕੇ ਮੈਂ ਛਤਰੀ ਵਾਲਾ ਲੈ ਕੇ ਆਇਆ। ਮੈਂ ਕਿਹਾ ਕਈ ਵਾਰ ਵੱਡੇ ਬੱਚਿਆਂ 'ਚ ਫਸ ਕੇ ਜ਼ੋਰ ਲਾਈ ਜਾਂਦੇ ਹੁਣ ਜਿਵੇਂ ਵੀ ਜੇ ਕਿਤੇ ਉਰੇ ਪਰੇ ਬਹਿਣ ਲੱਗ ਗਿਆ, ਆਪਾਂ ਛਤਰੀ ਵਾਲਾ ਬੰਨ੍ਹ ਕੇ ਲਾਹ ਤਾਂ ਲਵਾਂਗੇ ਇਹਨਾਂ ਨੂੰ, ਤਾਂ ਕਰਕੇ ਆਪਾਂ ਛਤਰੀ ਵਾਲਾ ਉੱਤੇ ਚੱਕ ਲਿਆਏ। ਲਓ ਵੀ ਸਾਢੇ ਤਿੰਨ ਤੋਂ ਥੋੜਾ ਉੱਤੇ ਟਾਈਮ ਹੋ ਗਿਆ, ਬੱਚੇ ਲੱਗੇ ਬਹਿਣ ਆਪਣੇ। ਬਾ ਹੁਣ ਬਹਿ ਜਾਣਗੇ ਇਹ ਮੈਨੂੰ ਲੱਗਦਾ ਅੱਧੇ ਘੰਟੇ ਦੇ ਵਿੱਚ ਵਿੱਚ ਸਾਰੇ। ਛਤਰੀ ਤੇ ਬੰਨ੍ਹਤਾ ਆਪਾਂ ਛਤਰੀ ਵਾਲਾ, ਤਿੰਨ ਖੜਾਤੀਆਂ ਛਤਰੀਆਂ। ਉੱਚੀ ਕੋਠੀ ਆ ਫੁੱਲ ਬਾਈ, ਤਾਂ ਆਪਾਂ ਵੱਡੇ ਢਾਂਗੇ ਨਹੀਂ ਪਾਉਂਦੇਗੇ। ਵੱਡੇ ਢਾਂਗੇ ਪਾਤੇ ਨਹੀਂ ਤਾਂ ਢਾਂਗੀਆਂ ਬਾਹਲੀਆਂ ਉੱਚੀਆਂ ਹੋ ਜਾਂਦੀਆਂ। ਆਰਾਮ ਨਾਲ ਇਹਨਾਂ ਤੇ ਆਪਣੇ ਬੱਚੇ ਬਹਿ ਜਾਂਦੇ ਆ, ਆਰਾਮ ਕਰਕੇ ਆਪਾਂ ਛੋਟੀਆਂ ਢਾਂਗੀਆਂ ਪਾ ਕੇ ਰੱਖਦੇ ਆ। ਆਰੇ ਢਾਂਗੇ ਤਾਂ ਆਪਣੇ ਕੋਲ ਸਾਰੇ ਹੀ ਪਏ ਆ, ਇੱਧਰ ਵੱਡੇ ਵੀ ਪਏ ਆ, ਤਾਂ ਕਰਕੇ ਲੋੜ ਨਹੀਂ ਪੈਂਦੀ। ਕੋਠੀ ਆਪਣੀ ਉੱਚੀ ਆ ਤੇ ਖੁੱਡੇ ਜਿੱਧਰ ਪਾਵਾਂਗੇ ਆਪਾਂ ਉਹ ਇੱਦੋਂ ਉੱਚੀ ਹੋ ਜਾਣੀ ਕੋਠੀ, ਪਰਲੇ ਪਾਸੇ ਖੁੱਡੇ ਪਾਵਾਂਗੇ ਸਾਰੇ। ਤੇ ਟੈਂਪਰੇਰੀ ਦੋ ਖੁੱਡੇ ਜਾਂ ਇੱਥੇ ਪਾਵਾਂਗੇ ਜਾਂ ਇੱਦੋਂ ਥੱਲੇ ਵਾਲੇ ਕੋਠੇ ਤੇ ਦੋ ਟੈਂਪਰੇਰੀ ਜਿਹੜੇ ਖੁੱਡੇ ਪਾਉਣੇ ਆ, ਉਹ ਵੀ ਆਪਾਂ ਨੂੰ ਜ਼ਰੂਰ ਪਾਉਣੇ ਪੈਣੇ ਆ, ਕਿਉਂਕਿ ਆਪਾਂ ਆਪਣੇ ਕੋਲ ਖੁੱਡੇ ਹੈਗਾ ਚਾਰ। ਇੱਕ ਖੁੱਡਾ ਛੋਟਾ ਖੂੰਜੇ ਉੱਥੇ ਧੁੱਪ ਧੁੱਪ ਨਹੀਂ ਲੱਗਦੀ, ਉੱਥੇ ਆਪਾਂ ਬਾਹਲੇ ਤਾੜ ਨਹੀਂ ਸਕਦੇ, ਬਿਮਾਰੀ ਆਜੂ। ਤਾਂ ਕਰਕੇ ਆਪਾਂ ਟੈਂਪਰੇਰੀ ਦੋ ਖੁੱਡੇ ਤਾਂ ਪੱਕੇ ਪਾਉਣੇ ਹੀ ਪਾਉਣੇ ਆ। ਦੋ ਖੁੱਡੇ ਜਾਂ ਪਾਵਾਂਗੇ ਇੱਥੇ ਜਾਂ ਪਾਵਾਂਗੇ ਥੱਲੇ ਉਹ ਖੁੱਡਿਆਂ ਦੇ ਉੱਤੇ ਹੀ ਖੁੱਡੇ। ਆ ਆ ਗਏ ਬੱਚੇ ਸਾਰੇ। ਦੱਸੋ ਕਮੈਂਟ ਕਰਕੇ, ਵਧੀਆ ਉੱਡਦੇ ਆਪਣੇ ਵਾਲੇ ਜਾਨਵਰ। ਤੇ ਖੁੱਡੇ ਵੀ ਆਪਾਂ ਪਾਵਾਂਗੇ ਅੱਠ ਫੁੱਟ ਲੰਬੇ ਜਾਂ ਸਾਢੇ ਸੱਤ ਫੁੱਟ ਲੰਬੇ, ਸਵਾ ਚਾਰ ਫੁੱਟ ਚੌੜੇ ਪਾ ਲਾਂਗੇ, ਐ ਇਦਾਂ ਦਾ ਕੁਛ ਪਾਵਾਂਗੇ। ਬਾਲੇ ਪਾ ਲਾਂਗੇ, ਟਾਇਲ ਬਾਲੇ ਹੀ ਪਾ ਲਾਂਗੇ। ਤੇ ਜਿਹੜੇ ਬਾਅਦ ਚ ਪਾਉਣੇ ਆ ਸ਼ਾਇਦ ਉਹ ਲੈਂਟਰ ਵਾਲੇ ਪਾਈਏ ਜਾਂ ਟਾਇਲ ਬਾਲਾ ਪਾ ਕੇ, ਮਿੱਟੀ ਪਾ ਕੇ, ਫਰਸ਼ ਲਾ ਕੇ ਪੂਰਾ ਪ੍ਰੋਪਰ ਕੰਮ ਇੱਕ ਨੰਬਰ ਕਰਾਂਗੇ ਵੀ ਖੁੱਡਾ ਚੋਵੇ ਵੀ ਨਾ, ਗਰਮ ਵੀ ਨਾ ਹੋਵੇ। ਓਕੇ ਦੀ ਰਿਪੋਰਟ ਪਾਵਾਂਗੇ। ਕਾਲੀ ਪੂੰਛ ਵਾਲਾ ਫਿਰੀ ਜਾਂਦਾ, ਕਾਲੀ ਬੱਟ ਕਾਲੀ ਕੰਤ ਬਹਿ ਗਿਆ। ਕਾਲੀ ਪੂੰਛ ਵਾਲਾ ਵੀ ਇੱਥੇ ਕਾਊਗਾ, ਦੇਖਿਓ ਹੁਣ ਬਸ। ਇੱਧਰ ਗਿਆ ਵਾ ਮੇਰੇ ਸਿਰ ਤੋਂ ਦੀ ਲੰਘ ਕੇ ਆਏ ਨੂੰ, ਉਹਨੇ ਵੀ ਬਹਿ ਹੀ ਜਾਣਾ ਵਾ, ਨਹੀਂ ਮੈਂ ਹੀ ਸੀਗਾ। ਆ ਗਏ ਦੂਜੇ ਬੱਚੇ ਸਾਰੇ। ਕਾਲੀ ਪੂੰਛ ਵਾਲਾ ਕਿੱਧਰ ਗਿਆ, ਆਇਆ ਹੀ ਨਹੀਂ। ਲਾਲ ਬਗਲ ਵਾਲਾ ਵੀ ਆ ਗਿਆ, ਹਰੀ ਬਗਲ ਵਾਲਾ ਵੀ ਆ ਗਿਆ, ਕਾਲੀ ਪੂੰਛ ਵਾਲਾ ਵੀ ਆ ਗਿਆ। ਉਹ ਮਰੀ ਜ਼ਬਰਦਸਤ ਐਂਟਰੀ। ਲਾਲ ਬਗਲ ਲਾਲ ਟੌਰੀ ਬਹਿ ਗਿਆ ਬਾਈ। ਬੈਠਾ ਤਾਂ ਕਾਹਦਾ, ਆ ਕੇ ਡਿੱਗਿਆ ਹੀ ਆ ਵਿਚਾਰਾ, ਥੱਕ ਗਿਆ ਅੱਜ, ਬਾਹਲਾ ਉੱਡ ਗਿਆ। ਸੋਹਣਾ ਡਾ ਸੋਹਣੀ ਉਡਾਰੀ ਕਰੀ ਇਹਨੇ ਅੱਜ। ਲਾਲ ਟੌਰੀ ਲਾਲ ਬਗਲ ਬਹਿ ਗਿਆ, ਬਾਕੀ ਬੈਠਣ ਆ ਗਏ ਬਾਕੀ ਸਾਰੇ। ਚਾਰ ਕੁ ਦਾ ਟਾਈਮ ਹੋ ਚੱਲਿਆ। ਲਾਲ ਅੱਧੀ ਪੂੰਛ ਤੇ ਕਾਲੀ ਪੂੰਛ ਵਾਲਾ ਬਹਿ ਗਿਆ। ਇਹਨਾਂ ਨੂੰ ਕਰ ਦਈਏ ਹੁਣ ਆਪਾਂ ਅੰਦਰ। ਹਵਾ ਚੱਲਦੀ ਹੈ ਥੋੜੀ ਜੀ ਠੰਡੀ, ਸਰੀਰ ਹੋਇਆ ਹੋਇਆ ਇਹਨਾਂ ਦਾ ਉੱਡ ਉੱਡ ਗਰਮ, ਤਾਂ ਕਰਕੇ ਚਲੋ ਨਿੱਘ ਚ। ਆਪਣੇ ਆ ਟੈਂਕੀ ਵਾਲੇ ਕਮਰੇ 'ਚ ਥੋੜਾ ਨਿੱਘ ਆ, ਪਰ ਪਈ ਆ ਟਰੇ। ਟਰੇ ਪਹਿਲਾਂ ਚੱਕਾਂਗੇ ਆਪਾਂ, ਆਉਂਦੇ ਹੀ ਦਾਣੇ ਨੂੰ ਨਾ ਪੈਣ। ਚਲੋ ਇਹ ਅੰਦਰ, ਕੈਮਰਾ ਤੁਹਾਡੇ ਲਈ ਆਨ ਆ।
ਚੱਲ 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 ਚੱਲ, ਆ ਗਈ ਕੈਮਰੇ ਥੱਲੇ ਬੱਚੇ। ਤੇ ਦੋ ਬੱਚੇ ਤਾੜਤੇ ਬਾਈ ਆਪਾਂ, ਲਾਲ ਅੱਧੀ ਪੂੰਛ ਤੇ ਕਾਲੀ ਪੂੰਛ ਵਾਲਾ। ਆ ਟਰੇ ਨੂੰ ਆਪਾਂ ਇੱਥੇ ਹੀ ਰੱਖ ਜਾਣਾ ਤੇ ਛਤਰੀ ਵਾਲੇ ਦੇ ਕੰਮ ਆਇਆ ਕਰਨਗੇ ਇਹ ਦਾਣੇ। ਉਹ ਕਿਹੜਾ ਬੈਠਾ ਵਾ? ਕਾਲੀ ਬੈਠ, ਕਾਲੀ ਗਾਂ ਵਾਲਾ ਹੀ ਬੈਠਾ। ਤੇ ਇੱਕ ਨਵਾਂ ਬੱਚੇ ਦਾ ਡਰ ਆ ਮੈਨੂੰ ਥੋੜਾ ਜਿਹਾ, ਉਹ ਮੰਦਾ ਜਿਹਾ ਹੋਇਆ ਫਿਰਦਾ ਇਹਨਾਂ 'ਚ ਵੀ ਕਿਤੇ ਚੰਦਰਿਆ ਬਾਹਰ ਨਾ ਬਹਿ ਜੀ, ਪਰ ਬਾਹਰ ਨਹੀਂ ਬਹਿੰਦਾ, ਝੋਟਾ ਫਿਰਦਾ। ਬਾਕੀ ਬੱਚੇ ਕਿੱਥੇ ਗਏ? ਇੱਕ, ਦੋ, ਤਿੰਨ, ਤਿੰਨ ਆ, ਬਾਕੀ ਕਿੱਧਰ ਗਏ? ਹਰ ਜੋ ਤੁਹਾਨੂੰ ਬਾਕੀ ਵੀ ਦਿਖਾਉਣਾ, ਉਹ ਆ ਗਏ। ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਹੁਣ ਟੋਟਲ ਨੌ ਬੱਚੇ ਆਰਡਰ ਹੈ ਆਪਣੇ। ਦਸਵਾਂ ਆ ਬੈਠਾ ਵਾ, ਗਿਆਰ੍ਹਵਾਂ, ਬਾਰ੍ਹਵਾਂ ਉਹਦੇ, ਤੇਰ੍ਹਵਾਂ, ਚੌਦ੍ਹਵਾਂ, ਪੰਦਰ੍ਹਵਾਂ, ਸੋਲ੍ਹਵਾਂ, ਉਹ ਸਾਰੇ ਮੈਂ ਥੱਲੇ ਤਾੜਿਆ ਆ। ਕਾਫੀ ਬੱਚੇ ਮੈਂ ਥੱਲੇ ਤਾੜਿਆ ਆ, ਕਹਿਣ ਦਾ ਭਾਵ। ਦੋ ਬੱਚੇ ਕਹਿੰਦੇ ਭੜਕਾ ਕੇ ਹੋਰ ਲਾ ਲੇ, ਡੰਡਾ ਝੱਲ ਰਕਾਂਤ ਤੇ ਕੱਚ ਝੱਲ ਵਾਲਾ ਟਾਵਰ ਵਾਲਾ। ਉਹ ਟਾਵਰ ਵਾਲਾ ਬੱਚਾ ਵੀ ਕਿਤੇ ਨਹੀਂ ਜਾਂਦਾਗਾ। ਹੁਣ ਇੰਨੇ ਦਿਨਾਂ ਤੋਂ ਉਡਾ ਰਿਹਾ ਇਹਨੂੰ ਲਗਾਤਾਰ, ਟਾਵਰ ਵੱਲ ਝਾਕਿਆ ਵੀ ਹੈ ਨਹੀਂਗਾ ਜਦੋਂ ਦਾ ਸਿੱਧਾ ਕੀਤਾ ਹੋਇਆ ਇਹ ਆਪਣਾ। ਤੇ ਆਹ ਦੋਨੇ ਬਹਿ ਗਏ, ਹੁਣ ਇਹਨਾਂ ਨੂੰ ਵੀ ਤਾੜਦੇ ਆ। ਗੁੰਗੜੇ ਜਿਹੇ ਬੈਠੇ ਆ, ਠੰਡ ਲੱਗ ਰਹੀ ਆ, ਠੰਡੀ ਠੰਡੀ ਹਵਾ ਚੱਲ ਰਹੀ ਆ। ਦੇਖੋ ਛਤਰੀ ਦਾ ਕੱਪੜਾ ਹਿਲਦਾ, ਇਹ ਹਵਾ ਬਿਮਾਰ ਕਰੂ ਇਹਨਾਂ ਨੂੰ। ਇਹਨਾਂ ਨੂੰ ਫਟਾਫਟ ਆਪਾਂ ਤਾੜਦੇ ਆ, ਉਹ ਡੋਲੀ 'ਚ ਫੇਰ ਲੈ ਕੇ ਚੱਲਦੇ ਆ ਇਹਨੂੰ ਥੱਲੇ। ਚਲੋ ਬਈ ਗੈਂਗ ਖੁੱਡੇ 'ਚ। ਸਿਆਣੇ ਆ ਬੱਚੇ ਪੂਰੇ, ਲੈ ਟੌਰ ਨਾਲ ਬੈਠੇ ਆ ਕਿ ਨਾ ਲਾਲਚੀ ਨੇ। ਚਲੋ ਵੀ ਡੋਲੀ 'ਚ ਇਹਨਾਂ ਨੂੰ ਤਾੜ ਦਈਏ ਕਰਾਂ, ਖੋਲ ਦਈਏ ਡੋਲੀ। ਚਲੋ ਵੀ ਛਾਲ ਮਾਰ ਕੇ ਜਾਣਗੇ, ਦੇਖਿਓ। ਕਿਉਂ ਛਤਰੀ ਵਾਲਾ ਤੂੰ ਨਾ ਜਾ, ਤੇਰੀ ਲੋੜ ਆ ਬਾਹਰ। ਚੱਲ ਵੀ ਵਿੱਚ ਬਾਹਰ ਲੋੜ ਆ, ਇਹ ਜਾਂਦਾ ਅੰਦਰ ਨੂੰ। ਉਹ ਫੇਰ ਵੜ ਗਿਆ, ਲੈ ਖੜ ਜੋ ਮਾੜਾ, ਇਹਨੂੰ ਕੱਢਣਾ ਹੀ ਪਊ ਬਾਹਰ। ਛਤਰੀ ਨਾ ਡਿੱਗ ਪਏ। ਮੇਰੀ ਇਹ ਫੇਵਰੇਟ ਛਤਰੀ ਆ ਵਾਲੀ, ਹਲਕੀ ਬਹੁਤ ਆ ਭੜਕਾਉਣ ਚ ਇਹ, ਤਾਂ ਫੇਵਰੇਟ ਬਣਾਈ ਹੋਈ ਹੈ ਇਹ ਆਪਣੀ। ਚੱਲ ਵੀ ਬੈਠ ਕੇ ਰਾਂ ਇੱਥੇ ਤੂੰ। ਬੰਬ ਜੇ ਤੋਂ ਡਰ ਗਏ ਸੀਗੇ, ਹੁਣ ਆ ਆ ਗਏ। ਸਿਰਫ ਔਰ ਸਿਰਫ ਆਪਣੇ ਅੱਠ ਬੱਚੇ ਉੱਡਦੇ ਰਹਿ ਗਏ ਤੇ ਬਾਕੀ ਸਾਰੇ ਬਹਿ ਗਏ, ਸਿਰਫ ਅੱਠ ਰਹਿ ਗਏ ਹੁਣ। ਤੇ ਨੌਵਾਂ ਛਤਰੀ ਵਾਲਾ ਬਾਹਰ ਆ, ਯਾਨੀ ਕਿ ਖੁੱਡੇ 'ਚ ਆਪਣੇ ਨੌ ਕਬੂਤਰ ਬਾਹਰ ਆ ਸਮਝ ਲਓ। ਛਤਰੀ ਵਾਲਾ ਤਾਂ ਚਲੋ ਬੰਨਿਆ ਹੀ ਹੋਇਆ ਵਾ, ਤਾਂ ਵੀ ਨੌ ਬਾਹਰ ਬਣਦੇ ਆ। ਆ ਬੱਚਿਆਂ ਨੂੰ ਥੱਲੇ ਤਾੜ ਕੇ ਆਉਣਾ ਤੇ ਇੱਕ ਖੁੱਡੇ ਨੂੰ ਮੈਂ ਦਾਣੇ ਪਾਉਣ ਵਾਲੇ ਸੀਗੇ, ਉਹ ਪਾ ਕੇ ਆਉਣਾ ਤੇ ਬਾਅਦ ਚੋਂ ਫਿਰ ਅੱਠਾਂ ਨੂੰ ਲਾਉਣਾ ਮੈਂ ਕਿਹੜਾ ਇੱਕ ਥੱਲੇ ਕੰਮ ਨਿਬੇੜਿਆ ਹੀ। ਲੈ ਬੱਚੇ ਕਾਫੀ ਬਹਿ ਗਏ। ਕਾਲ ਕਾਂਤੇ ਦਾ ਵੱਡਾ ਭਾਈ ਤੇ ਛੋਟਾ ਭਾਈ ਬਹਿ ਗਏ ਆਪ, ਗੁਲਾਬੀ ਘੰਡਾਂ ਵਾਲੇ ਦੋਨੇ ਬਹਿ ਗਏ ਤੇ ਕਾਂਤਾ ਬੈਠ ਵਾਲਾ ਵੀ ਬਹਿ ਗਿਆ। ਹੁਣ ਰਹਿ ਗਏ ਹਰੀ ਬਗਲ ਹਰੀ ਟੌਰੀ, ਗੁਲਾਬੀ ਝਾਲਰ ਰੱਤਾ, ਦੋ ਮਤਲਬ ਦੋ ਹੀ ਰਹਿ ਗਏ, ਦੋ ਬੱਚੇ ਹੀ ਰਹਿ ਗਏ ਮੇਰੇ ਹਿਸਾਬ ਨਾਲ। ਅੱਜ ਇਹਨੇ ਮੱਲ ਮਾਰ ਕੇ ਕਹਿੰਦੇ ਹਰੀ ਬਗਲ ਹਰੀ ਟੌਰੀ ਵਾਲਾ ਬਾਈ ਜਿੱਤ ਚੁੱਕਿਆ ਅੱਜ। ਲਾਲ ਚੀਨਾ ਵੀ ਬਹਿ ਗਿਆ ਨਵਾਂ। ਦੋ ਬੱਚੇ ਰਹਿ ਗਏ ਬਸ, ਟੋਟਲੀ ਦੋ ਬੱਚੇ ਰਹਿ ਗਏ ਬਾਈ। ਇੱਕ ਆ ਆਉਂਦਾ ਵਾ ਰੱਤਾ ਫਿੱਕੀ ਗੁਲਾਬੀ ਝਾਲਰ, ਇੱਕ ਆ ਆਉਂਦਾ ਵਾ ਬਗਲ ਟੌਰੀ। ਸਾਰੇ ਬੱਚੇ ਲੈ ਤਾੜ, ਦੋ ਬੱਚੇ ਰਹਿ ਗਏ, ਉਹ ਜਾਂਦੇ ਆ ਉਹ। ਅਸ਼ਤਬਾਜ਼ੀਆਂ ਦੀ ਤਾਂ ਲੋੜ ਨਹੀਂ ਪਈ, ਇਹਨਾਂ ਨੂੰ ਲੈ ਚੱਲੀਏ ਅੰਦਰ। ਬਸ ਰੱਬ ਆਈਂ ਸਾਥ ਬਣਾਈ ਰੱਖੇ, ਲਗੜਾ ਨਾ ਆਉਣ। ਲਗੜੋ ਥੋੜਾ ਜਿਹਾ ਟਾਈਮ ਹੋਰ ਬੈਠੇ ਰਹੋ, ਇਹ ਸਵੇਰੇ ਫੇਰ ਕੱਢ ਲਾਂਗੇ ਬਾਹਰ, ਜਦ ਤੱਕ ਇਹਨਾਂ ਨੂੰ ਅੰਦਰ ਧਰਿਆ ਆਈਏ। ਸਲਾਬੀਆਂ ਹੋ ਜਾਣੀਆਂ ਨਹੀਂ ਤਾਂ ਇਹ ਜੇ ਨਾ ਅੰਦਰ ਲੈ ਕੇ ਇੱਥੇ ਰੱਖ ਦਿੰਦੇ ਆ, ਇੱਥੋਂ ਹੀ ਸਵੇਰੇ ਚੱਕ ਲਾਂਗੇ। ਤੇ ਦੋ ਬੱਚੇ ਰਹਿ ਗਏ, ਉਹਨਾਂ ਨੂੰ ਭੜਕਾਈ ਮਾਰ ਕੇ ਲਾਉਣੇ ਆ। ਹਨੇਰਾ ਹੋ ਚੱਲਿਆ ਬਸ, ਤੇ ਪਹਿਲਾਂ ਪਹਿਲਾਂ ਲਾ ਲਈਏ ਇਹਨਾਂ ਨੂੰ। ਆ ਲਓ ਵੀ ਜਿਹੜੇ ਉੜਦੇ ਸੀਗੇ ਉਹ ਵੀ ਦੋਨੇ ਬੱਚੇ ਬਹਿ ਗਏ। ਹਰੀ ਬਗਲ ਹਰੀ ਟੋਰੀ ਉਹ ਬੈਠਾ ਤੇ ਫਿੱਕੀ ਗੁਲਾਬੀ ਦਾ ਰੱਤਾ ਆ ਬੈਠਾ ਵਾ, ਯਾਨੀ ਕਿ ਸਾਰਾ ਓਕੇ ਦੀ ਰਿਪੋਰਟ ਹੋ ਗਿਆ ਤੇ ਸਾਰੇ ਬੱਚੇ ਬਹਿ ਗਏ। ਅੱਜ ਦਾ ਵਲੌਗ ਮਿੱਤਰੋ ਉਰੇ ਹੀ ਐਂਡ ਕਰਦੇ ਆ, ਮਿਲਦੇ ਆ ਨਵੇਂ ਵਲੌਗ ਦੇ ਵਿੱਚ। ਵਲੌਗ ਕਿਵੇਂ ਲੱਗਿਆ, ਲਾਈਕ, ਕਮੈਂਟ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ।